ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਆਨੰਦ ਉੱਥੇ ਨਹੀਂ ਹੈ ਜਿੱਥੇ ਧਨ ਮਿਲੇ, ਜਿੱਥੇ ਧਨ ਪੈਸਾ ਮਿਲੇ। ਆਨੰਦ ਉੱਥੇ ਹੈ ਜਿੱਥੇ ਮਨ ਮਿਲੇ। ਪਰ ਅਸਲ ਦੇ ਵਿੱਚ ਕੀ ਹੈ ਦੁਨੀਆਦਾਰੀ 'ਚ ਕਿ ਜਿੱਥੇ ਧਨ ਹੁੰਦਾ ਉੱਥੇ ਮਨ ਮਿਲ ਜਾਂਦਾ। ਅਸੀਂ ਕੀ ਦੇਖਦੇ ਹਾਂ, ਗੱਲ ਤੇ ਮਾਇਨੇ ਇਹ ਰੱਖਦੀ ਆ ਕਿ ਅਸੀਂ ਕੀ ਦੇਖਦੇ ਹਾਂ ਤੇ ਅਸੀਂ ਕੀ ਸੋਚਦੇ ਹਾਂ। ਅਸੀਂ ਦੇਖਦੇ ਹੀ ਧਨ ਆ। ਅਸੀਂ ਹਰ ਕਿਸੇ ਦੇ ਹੁਣ ਅਗਲਾ ਕਹਿੰਦਾ ਜੀ ਮਨ ਦੇ ਮਨ ਕਿਵੇਂ ਪਤਾ ਲੱਗੇਗਾ ਕਿਵੇਂ? ਅੱਛਾ, ਜੋ ਅਸੀਂ ਦੇਖਾਂਗੇ ਉਹੀ ਸਾਨੂੰ ਪਤਾ ਲੱਗੇਗਾ। ਤੁਸੀਂ ਓਨਾ ਕੁ ਹੀ ਪਾਉਂਦੇ ਹੋ ਓਨਾ ਜਿੰਨਾ ਕੁ ਤੁਸੀਂ ਚਾਹੁੰਦੇ ਹੋ। ਤੁਸੀਂ ਓਨੀ ਕੁ ਹੀ ਕਈ ਵਾਰੀ ਅਸੀਂ ਆਪਣੀ ਗੁੰਜਾਇਸ਼, ਆਪਣੀਆਂ ਚੀਜ਼ਾਂ ਨੂੰ ਸਮੇੜਨ ਦੀ ਕੋਸ਼ਿਸ਼ ਕਰਦੇ ਹਾਂ। ਨਹੀਂ ਵਕਤ ਤੇ ਕੰਮ ਆਏਗਾ, ਨਹੀਂ ਜੇ ਨਾ ਹੋਇਆ ਤਾਂ ਕੀ ਕਰਾਂਗੇ, ਮਤਲਬ ਆਪਣੇ ਆਪ ਨੂੰ ਡਰਾ ਕੇ ਰੱਖਣਾ। ਆਪਣੇ ਲਈ ਕਈ ਤਰ੍ਹਾਂ ਦੇ ਦਰਵਾਜ਼ੇ ਅਸੀਂ ਆਪਣੇ ਮਨ ਤੇ ਦਿਮਾਗ ਚੋਂ ਖੋਲ੍ਹ ਲੈਂਦੇ ਹਾਂ, ਬੰਦ ਹੀ ਕਰ ਦਿੰਦੇ ਹਾਂ। ਖੋਲ੍ਹਣੇ ਕਿੱਥੇ ਆ, ਬੰਦ ਕਰ ਦਿੰਦੇ ਹਾਂ ਕਿ ਜੇ ਕਿਤੇ ਆ ਹੋਇਆ ਤਾਂ ਕਿਤੇ ਆ ਨਾ ਹੋ ਜੇ, ਜੇ ਕਿਤੇ ਐਦਾਂ ਹੋ ਗਿਆ ਤਾਂ ਕਿਤੇ ਐਦਾਂ ਨਾ ਹੋ ਜੇ। ਟੈਨਸ਼ਨ ਸਾਨੂੰ ਵਾਧੂ, ਪਰੇਸ਼ਾਨੀ ਸਾਨੂੰ ਵਾਧੂ। ਕਿਸ ਚੀਜ਼ ਦੀ? ਆਉਣ ਵਾਲੇ ਕੱਲ੍ਹ ਦੀ। ਕਿਸ ਚੀਜ਼ ਦੀ? ਆਪਣੇ ਫਿਊਚਰ ਦੀ, ਆਪਣੀ ਸੈਟਿੰਗ ਦੀ। ਕਦੇ ਵੀ ਟੈਨਸ਼ਨ ਕਦੇ ਆਪਣੇ ਮਨ ਦੀ ਕੀਤੀ ਆ? ਕਦੇ ਮਨ ਦੀਆਂ ਕੀਤੀਆਂ ਹੀ ਨਹੀਂ ਤੇ ਮਨ ਦੀ ਟੈਨਸ਼ਨ ਕਿੱਥੋਂ ਕਰਾਂਗੇ, ਹਨਾ? ਦੇਖੋ, ਮੈਂ ਕਈ ਵਾਰੀ ਇਹ ਗੱਲ ਕਹੀ ਆ ਕਿ ਵਾਰ-ਵਾਰ ਤੇ ਦੁਨੀਆ 'ਚ ਆਉਣਾ ਕੋਈ ਨਹੀਂ। ਅਸੀਂ ਕਈ ਵਾਰੀ ਆਪਣੀ ਜ਼ਿੰਦਗੀ ਦੀ ਵਾਗਡੋਰ ਦੂਜੇ ਦੇ ਹੱਥ 'ਚ ਫੜਾ ਦਿੰਨੇ ਆ ਜਾਂ ਦੂਜੇ ਦੇ ਮੋਢੇ ਤੇ ਚੜ੍ਹ ਕੇ ਚੁੱਪ ਕਰਕੇ ਸ਼ਾਂਤੀ ਨਾਲ ਬਹਿ ਜਾਂਦੇ ਆ ਦੁਨੀਆਦਾਰੀ ਦਾ ਤਮਾਸ਼ਾ ਦੇਖਣ ਲਈ। ਅਸਲ ਦੇ ਵਿੱਚ ਕੀ ਹੁੰਦਾ ਕਿ ਬੇਕਾਰੀ ਸਾਡੇ ਦਿਮਾਗ 'ਚੋਂ ਵੜਦੀ ਹੈ, ਇੱਥੋਂ ਹੀ ਚੱਲਦੀ ਹੈ ਕਿ ਕਿਤੇ ਆ ਨਾ ਹੋ ਜੇ, ਕਿਤੇ ਅੱਛਾ ਹੋ ਜਾਏਗਾ ਤੇ ਫਿਰ ਫਿਰ ਕੀ ਹੈ, ਅੱਛਾ ਹੋ ਲੈਣ ਦੋ, ਫਿਰ ਜੇ ਇਹ ਹੈ ਇੱਦਾਂ ਹੀ ਹੈ ਤੇ ਫਿਰ ਅਸੀਂ ਥੋੜ੍ਹਾ ਰੋਕ ਸਕਦੇ ਹਾਂ। ਕਿਉਂ ਨਹੀਂ ਅਸੀਂ ਆਪਣੇ ਆਪ ਨੂੰ ਇਸ ਕੁਦਰਤ ਦੇ ਇਸ ਇਸ ਕੁਦਰਤ ਦੇ ਪਰਿਵਾਰ ਦੇ ਹਵਾਲੇ ਕਰ ਦਈਏ ਤੇ ਉਸ ਦੇ ਹਵਾਲੇ ਕਰੀਏ ਜਿਹਨੂੰ ਅਸੀਂ ਸਭ ਤੋਂ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਪਰਮਾਤਮਾ ਨੂੰ। ਜੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਤੇ ਫਿਰ ਕਿਉਂ ਆਪਣੀਆਂ ਪਲੈਨਿੰਗਾਂ ਚਲਾਉਂਦੇ ਹੋ? ਜੇ ਭਰੋਸਾ ਹੈ ਤਾਂ ਫਿਰ ਛੱਡ ਦਿਓ ਸਾਰਾ ਕੁਛ ਉੱਤੇ। ਫਿਰ ਅਸੀਂ ਕਹਿੰਦੇ ਹਾਂ ਕਿ ਇਹ ਦੁਨੀਆਦਾਰੀ ਹੈ, ਇਹ ਦੁਨੀਆਦਾਰੀ ਆ ਤਾਂ ਆਪਣੇ ਤੇ ਭਰੋਸਾ ਕਰੋ, ਆਪਣੇ ਤੇ ਵਿਸ਼ਵਾਸ ਰੱਖੋ, ਉਹ ਤੇ ਤੁਹਾਡੇ ਅੰਦਰ ਹੀ ਹੈ। ਮੈਂ ਕੱਲ੍ਹ ਵੀ ਕਿਹਾ ਸੀ, ਹਰ ਧਰਮ ਦੇ ਵਿੱਚ ਇਹ ਲਿਖਿਆ, ਹਰ ਧਰਮ ਦੇ ਵਿੱਚ ਇਹ ਲਿਖਿਆ ਕਿ ਪਰਮਾਤਮਾ ਅੰਦਰ ਹੀ ਹੈ। ਹਰ ਕਿਸੇ ਨੇ ਕਿਹਾ ਕਿੱਥੇ ਲੱਭ ਰਹੇ ਆ, ਕਿੱਥੇ ਹੈ ਉਹ? ਉਹ ਤੇ ਕਣ ਕਣ 'ਚ ਹੈ, ਉਹ ਤੇ ਕੁਦਰਤ 'ਚ ਹੈ, ਹੈਨਾ? ਤੇ ਕੁਦਰਤ ਕੀ ਹੈ? ਕੁਦਰਤ ਜੋ ਹੈ, ਜੋ ਸਾਨੂੰ ਦਿਨ ਤੇ ਰਾਤ ਅਨੁਸਾਰ ਜ਼ਿੰਦਗੀ ਦੇ ਰਹੀ ਹੈ, ਹਵਾ ਦੇ ਥਰੂ ਸਾਨੂੰ ਸਾਹ ਦੇ ਰਹੀ ਹੈ, ਅੰਨ ਦੇ ਅਨੁਸਾਰ ਸਾਨੂੰ ਭੋਜਨ ਮਿਲ ਰਿਹਾ ਹੈ, ਹਨਾ, ਅਗਨੀ ਦੁਆਰਾ ਸਾਨੂੰ ਇੱਕ ਐਨਰਜੀ ਮਿਲਦੀ ਪਈ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਕੁਦਰਤ ਪ੍ਰੋਵਾਈਡ ਕਰ ਰਹੀ ਹੈ। ਤੇ ਫਿਰ ਉਹ ਕੁਦਰਤ ਤੋਂ ਉੱਤੇ ਕੌਣ ਹੋ ਸਕਦਾ ਜਿਸ ਜਗ੍ਹਾ ਤੇ ਬੈਠ ਕੇ ਅਸੀਂ ਜ਼ਿੰਦਗੀ ਬਤੀਤ ਕਰਦੇ ਹਾਂ? ਨਹੀਂ ਜੀ, ਇਹਨਾਂ ਤੋਂ ਵੀ ਉੱਤੇ ਹੈ। ਓਕੇ ਹੋਏਗਾ, ਜਦੋਂ ਉਹਨਾਂ ਨੂੰ ਮਿਲਾਂਗੇ ਤਾਂ ਦੇਖਾਂਗੇ। ਹਜੇ ਜਿਸ ਤਰ੍ਹਾਂ ਦਾ ਮਿਲ ਰਹੇ ਹਾਂ ਉੱਦਾਂ ਦਾ ਹੀ ਠੀਕ ਹੈ।
ਕਹਿੰਦੇ ਆ ਨਾ, ਇੱਕ ਗਾਣਾ ਸੁਣਿਆ ਤੁਸੀਂ, ਹਜੇ ਘੜਾ ਅਕਲ ਦਾ ਊਣਾ ਏ, ਜਦ ਭਰ ਕੇ ਡੁੱਲੂ ਦੇਖਾਂਗੇ। ਉਦੋਂ ਹੀ ਦੇਖਾਂਗੇ ਨਾ ਜਦੋਂ ਜਿਸ ਚੀਜ਼ ਨੂੰ ਕੁਦਰਤ ਸਾਨੂੰ ਦਿਖਾਣਾ ਚਾਹੇਗੀ। ਉਹੀ ਗੱਲ, ਭੱਜਾਂਗੇ, ਭੱਜਦੇ ਨੂੰ ਵਾਹਣ ਇੱਕੋ ਜਿਹਾ ਏ, ਕਿੱਥੇ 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 ਪਹੁੰਚਣਾ ਅਸੀਂ? ਕਿਤੇ ਵੀ ਨਹੀਂ। ਕੁਦਰਤ ਨੇ ਤੁਹਾਨੂੰ ਜਦੋਂ ਜਿਸ ਚੀਜ਼ ਦਾ ਆਨੰਦ ਦੇਣਾ, ਉਹਨੇ ਦੇ ਹੀ ਦੇਣਾ, ਹੀਲਾ ਵਸੀਲਾ ਵੀ ਉਹਨੇ ਬਣਾ ਦੇਣਾ। ਐਵੇਂ ਨਾ ਆਪਣੇ ਨੂੰ ਕੋਸੀ ਜਾਓ, ਸਾਡੇ ਕੋਲ ਗਲਤ ਹੋ ਗਿਆ, ਸਾਡੇ ਕੋਲ ਗਲਤ ਹੋ ਗਿਆ। ਇੰਨਾ ਤੁਹਾਨੂੰ ਪਤਾ ਏ ਕਿ ਉਹਦੇ ਤੋਂ ਬਿਨਾਂ ਕੱਖ ਨਹੀਂ ਹੁੰਦਾ, ਤੇ ਤੁਸੀਂ ਗਲਤ ਕੀ ਕੀਤਾ? ਕੁਝ ਨਹੀਂ ਕੀਤਾ। ਓਕੇ, ਹੋ ਗਿਆ, ਮਿੱਟੀ ਪਾਓ। ਅੱਗੇ ਕੀ ਕਰਨਾ ਹੈ ਸੋਚੋ। ਅੱਗੇ ਮੀਨਸ ਅੱਜ ਕਿੱਦਾਂ ਜਿਉਣਾ ਹੈ, ਅਸੀਂ ਆਪਣੇ ਆਪ ਨੂੰ ਖੁਸ਼ ਕਿੱਦਾਂ ਰੱਖਣਾ ਹੈ। ਅਸੀਂ ਇਸ ਇਸ ਦੁਨੀਆ ਤੋਂ ਭੱਜ ਨਹੀਂ ਸਕਦੇ, ਮਰ ਨਹੀਂ ਸਕਦੇ, ਜਿਉਣਾ ਹੈ। ਪਰ ਜੇ ਕਹੋ, ਤੁਸੀਂ ਕਹੋ ਕਿ ਜੀ ਹਜ਼ੂਰੀ ਕਰਨ ਵਾਲੇ ਜ਼ਿਆਦਾ ਤਰੱਕੀ ਕਰਦੇ ਆ, ਤੇ ਉਹ ਇਹ ਗੱਲ ਹੋ ਗਈ, ਗੁਲਾਮੀ ਹੈ, ਫਿਰ ਕਰ ਲਓ, ਮਨ ਨੂੰ ਮਾਰ ਲਓ, ਠੀਕ ਹੈ। ਆਪਣੇ ਤੇ ਆਜ਼ਾਦ ਹੋ ਨਾ ਤੁਸੀਂ, ਆਪਣੇ ਲਈ ਤੇ ਆਜ਼ਾਦ ਹੋ ਨਾ ਤੁਸੀਂ, ਆਜ਼ਾਦ ਪੰਛੀ ਹੋ ਤੁਸੀਂ, ਆਪਣੀ ਜ਼ਿੰਦਗੀ ਤੇ ਆਪਣੇ ਤਰੀਕੇ ਨਾਲ ਜਿਓ। ਸਮਾਜ ਵਿੱਚ ਕਿਸੇ ਕੰਮ ਦੇ ਲਈ ਜੀ ਹਜ਼ੂਰੀ ਕਰਨੀ ਪੈਂਦੀ ਹੈ, ਉਹ ਕੋਈ ਗੁਨਾਹ ਵੀ ਨਹੀਂ। ਹੁਣ ਭਾਈ ਜੇ ਹੁਣ ਕੋਈ ਅਫਸਰ ਹੈ, ਉੱਥੇ ਅਸੀਂ ਕੰਮ ਕਰਾਉਣ ਚੱਲੇ ਆ, ਤੇ ਉੱਥੇ ਤੇ ਆਕੜ ਕੇ ਨਹੀਂ ਨਾ ਬਹਿ ਸਕਦੇ, ਮੈਂ ਆਪਣਾ ਮਾਲਕ ਆਪ ਤੇ ਮੈਨੂੰ ਆਹ ਦਿਓ, ਇੱਦਾਂ ਨਹੀਂ ਕਹਿ ਸਕਦੇ। ਦੁਨੀਆਂਦਾਰੀ ਮੁਤਾਬਕ ਵੀ ਚੱਲਣਾ ਪੈਂਦਾ, ਸਿਚੁਏਸ਼ਨ ਹਾਲਾਤ ਮੁਤਾਬਕ ਆਪਣਾ ਆਪ ਦੇ ਪ੍ਰਭਾਵ ਨੂੰ ਬਦਲਣਾ ਵੀ ਪੈਂਦਾ। ਪਰ ਇਹ ਹੈ, ਆਪਣੇ ਲਈ ਸੋਚਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ। ਜਿਹੜੇ ਦੁਨੀਆਂਦਾਰੀ ਦੇ ਕੰਮ ਨੇ, ਉਹ ਤੁਸੀਂ ਦੁਨੀਆਂਦਾਰੀ ਮੁਤਾਬਕ ਚਲਾ ਸਕਦੇ ਹੋ। ਇਹ ਕਾਹਦੇ ਲਈ ਦਿੱਤਾ ਉਹਨੇ? ਇਸੇ ਕਰਕੇ ਦਿੱਤਾ ਨਾ ਕਿ ਦੁਨੀਆਂਦਾਰੀ 'ਚ ਕਿੱਦਾਂ ਵਿਚਰਨਾ ਸੀ, ਕਿੱਦਾਂ ਚੱਲਣਾ ਸੀ, ਕਿੱਦਾਂ ਰਹਿਣਾ ਸੀ, ਤੇ ਆਪਣੇ ਆਪ ਨੂੰ ਬਚਾਉਣਾ ਸੀ, ਆਪਣੇ ਆਪ ਲਈ ਜਿਉਣਾ ਸੀ। ਬਸ ਜਿੱਦਣ ਤੁਸੀਂ ਇਹ ਸਿੱਖ ਗਏ ਨਾ, ਸਮਝੋ ਬਹੁਤ ਕੁਝ ਸਿੱਖ ਗਏ, ਹਨਾ। ਕੁਦਰਤੀ ਤੌਰ ਤੇ ਸਟਾਰਸ ਜੋ ਨੇ, ਗ੍ਰਹਿ ਜੋ ਨੇ, ਬਹੁਤੇ ਲੋਕ ਬਹੁਤੇ ਲੋਕ ਮੈਂ ਹੁਣ ਇੱਕ ਦੋ ਵੀਡੀਓ ਦੇ ਵਿੱਚ ਵੀ ਕਿਹਾ ਹੈ ਕਿ ਬਹੁਤੇ ਲੋਕ ਨਹੀਂ ਮੰਨਦੇ, ਤੇ ਠੀਕ ਹੈ ਨਾ, ਓਕੇ ਹੈ, ਨਾ ਮੰਨੋ। ਉੱਧਰ ਮੈਂ ਇੱਕ ਗੱਲ ਕੀਤੀ ਸੀ ਕਿ ਕਿਸੇ ਲਈ ਕੋਈ ਡਾਕਟਰ ਚੰਗਾ, ਕਿਸੇ ਲਈ ਕੋਈ ਡਾਕਟਰ ਚੰਗਾ। ਜਿਹਨੂੰ ਕੁਦਰਤ ਨੇ ਸਹੀ ਰਸਤੇ ਪਾਉਣਾ, ਉਹਨੂੰ ਕੋਈ ਨਾ ਕੋਈ ਰਸਤਾ ਸਹੀ ਵਾਲਾ ਦਵਾ ਦੇਣਾ, ਤੇ ਜਿਹਨੂੰ ਨਹੀਂ ਪਾਉਣਾ ਉਹਨੇ ਦਰਵਾਜ਼ੇ ਕੋਲੋਂ ਮੁੜ ਜਾਣਾ, ਉਹਨੇ ਦਰਵਾਜ਼ੇ ਕੋਲੋਂ ਮੁੜ ਜਾਣਾ ਹੈ। ਉਹਨੂੰ ਉਹ ਚੀਜ਼ ਦਾ ਗਿਆਨ ਹੋਣ ਤੇ ਵੀ ਉਹਦਾ ਫਾਇਦਾ ਨਹੀਂ ਹੋਣਾ। ਫਾਇਦਾ ਨੁਕਸਾਨ ਬਹੁਤ ਚੀਜ਼ਾਂ 'ਚ ਦੇਖਿਆ ਜਾਂਦਾ, ਖਾਸ ਤੌਰ ਤੇ ਦੁਨੀਆਂਦਾਰੀ 'ਚ। ਉਹੀ ਗੱਲ ਕਿ ਮਨ ਮਿਲਣ ਦੀਆਂ ਗੱਲਾਂ ਨੇ, ਮਨ ਦੇ ਨਾਲ ਜੇ ਧਨ ਵੀ ਮਿਲ ਜੇ ਤੇ ਫਿਰ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਪਰ ਅਸੀਂ ਕੀ ਦੇਖਦੇ ਹਾਂ, ਮਾਇਨੇ ਇਹ ਰੱਖਦਾ। ਅਸੀਂ ਕੀ ਸੋਚਦੇ ਹਾਂ, ਮਾਇਨੇ ਸਭ ਤੋਂ ਪਹਿਲਾਂ ਇਹੀ ਰੱਖਦਾ। ਕੋਈ ਕੀ ਸੋਚਦਾ ਏ ਨਾ ਸੋਚੋ, ਇਹ ਤੁਸੀਂ ਨਾ ਸੋਚੋ, ਉਹਨੂੰ ਸੋਚਣ ਦਿਓ। ਕੋਈ ਕੀ ਸੋਚ ਰਿਹਾ ਉਹਨੂੰ ਸੋਚਣ ਦਿਓ। ਅਸੀਂ ਕੀ ਸੋਚਣਾ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣਿਆਂ ਲਈ, ਇਹ ਤੁਹਾਡੇ ਤੇ ਡਿਪੈਂਡ ਕਰਦਾ, ਠੀਕ ਹੈ। ਸ਼ੁੱਕਰ ਰਾਸ਼ੀ ਪਰਿਵਰਤਨ ਕਰ ਰਿਹਾ, ਹੁਣ ਧਿਆਨ ਨਾਲ ਸੁਣਿਓ।
ਕੋਈ ਵੀ ਗ੍ਰਹਿ ਜਦੋਂ ਰਾਸ਼ੀ ਪਰਿਵਰਤਨ ਕਰਦਾ ਹੈ, ਇੱਕ ਸੌ ਇੱਕ ਪਰਸੈਂਟ ਪ੍ਰਭਾਵ ਪਾਉਂਦਾ ਹੈ, ਪਾਉਂਦਾ ਹੈ ਜੀ, ਜ਼ਰੂਰੀ ਹੈ, ਪਾਉਣਾ ਵੀ ਚਾਹੀਦਾ। ਤੇ ਫਿਰ ਪਤਾ ਤੇ ਲੱਗੇ ਨਾ ਕਿੱਥੇ ਜਾ ਕੇ ਕੀ ਕਰ ਰਹੇ ਆ। ਪਿਛਲਾ ਮਹੀਨਾ ਵਧੀਆ, ਇਹ ਮਹੀਨਾ ਇੱਦਾਂ, ਉਹ ਮਹੀਨਾ ਇੱਦਾਂ। ਹਰ ਮਹੀਨੇ ਦੀ, ਹਰ ਦਿਨ ਦੀ ਆਪਣੀ ਆਪਣੀ ਅਹਿਮੀਅਤ ਹੈ। ਚੰਦਰਮਾ ਦਾ ਕਾਰਕ ਹੈ। ਸਵੇਰੇ ਹੋਰ ਤਰ੍ਹਾਂ ਦਾ ਮਾਹੌਲ ਹੁੰਦਾ, ਦੁਪਹਿਰ ਨੂੰ ਹੋਰ ਹੋ ਜਾਂਦਾ, ਤੇ ਸ਼ਾਮ ਨੂੰ ਅਸੀਂ ਕਈ ਵਾਰੀ ਉਦਾਸ ਤੇ ਕਈ ਵਾਰੀ ਐਵੇਂ ਹੀ ਖੁਸ਼। ਸਵੇਰੇ ਬੜਾ ਮੂਡ ਆਫ ਸੀ ਤੇ ਅੱਜ ਬੜਾ ਖੁਸ਼, ਇਹ ਕੀ ਹੋਇਆ, ਇਹ ਕਿਉਂ ਹੋ ਗਿਆ? ਇਹੀ ਤਾਂ ਗ੍ਰਹਿ ਨੇ, ਇਹੀ ਦੱਸਦੇ ਆ ਕਿ ਪਲ ਪਲ ਬਦਲਦੀ ਹੈ ਇਸ ਗ੍ਰਹਿਾਂ ਦੀ ਦਸ਼ਾ, ਜਿਸ ਮੁਤਾਬਕ ਸਾਡੇ ਮਨ ਤੇ ਸਾਡੇ ਦਿਮਾਗ ਦੀ ਸਥਿਤੀ ਤੇ ਸੋਚ ਵੀ ਬਦਲ ਜਾਂਦੀ ਹੈ। ਅੱਛਾ, ਤੁਸੀਂ ਕਈ ਵਾਰੀ ਇਹ ਵੀ ਦੇਖਿਓ ਨਾ, ਅੜੇ ਪਏ ਹਾਂ ਅਸੀਂ ਇੱਕ ਗੱਲ ਤੇ, ਆਹ ਕਰਨੀ ਕਰਨੀ, ਸਵੇਰੇ ਤੋਂ ਬਸ ਮੈਂ ਆਹ ਕਰ ਦੂੰ ਜੀ, ਆਹ ਕਰ ਦੂੰ, ਆਹ ਚੀਜ਼ ਇੱਦਾਂ ਨਹੀਂ ਹੋਣੀ, ਸ਼ਾਮ ਨੂੰ ਚੱਲ ਕਰ ਲੋ। ਲਓ ਦੱਸੋ ਹੁਣ ਕੀ ਹੋ ਗਿਆ? ਸਵੇਰੇ ਤੇ ਉਸ ਚੀਜ਼ ਲਈ ਇੰਨੀ ਕਲੇਸ਼ ਸੀ, ਜਾਂ ਦੁਪਹਿਰੇ ਇੰਨਾ ਕਲੇਸ਼ ਸੀ, ਜਾਂ ਸ਼ਾਮੀ ਇੰਨਾ ਕਲੇਸ਼ ਸੀ, ਅਗਲੇ ਦਿਨ ਕਹਿ ਤਾ ਕਿ ਕਰ ਲਓ। ਉਹ ਇਹੀ ਚੀਜ਼ ਹੈ, ਇਹ ਬਸ ਇਹੀ ਇਹੀ ਅਸਲ ਦੇ ਵਿੱਚ ਗ੍ਰਹਿ ਨੇ ਜੋ ਤੁਹਾਡੀ ਸੋਚ ਨੂੰ ਬਦਲਦੇ ਨੇ। ਜੋ ਬਦਲਦੇ ਮਤਲਬ ਜਦੋਂ ਗ੍ਰਹਿ ਸਹੀ ਨੇ ਤੇ ਉਦੋਂ ਸਾਨੂੰ ਸਭ ਕੁਝ ਕਿਸੇ ਦੀ ਇੱਕ ਇੱਕ ਗੱਲ ਸਹੀ ਲੱਗਦੀ ਆ, ਤੇ ਕਈ ਵਾਰੀ ਅਸੀਂ ਕ੍ਰਿਟੀਸਾਈਜ਼ ਕਰਨ ਮਾੜੀ ਜਿਹੀ ਕੋਈ ਗੱਲ ਕਰ ਲੈ ਆਹ ਕਾਤੇ, ਲੈ ਆਹ ਕਾਤੇ, ਫਿਰ ਆਪਾਂ ਕਹਿ ਦਿੰਦੇ ਅੱਜ ਤੇ ਤੂੰ ਟੋਕਾ ਟਾਕੀ ਦੇ ਮੂਡ 'ਚ ਹੀ ਬੈਠੇ ਹੋ ਤੇ ਤੁਹਾਡੇ ਨਾਲ ਗੱਲ ਕਰਨੀ ਬੇਕਾਰ ਹੀ ਹੈ, ਕਿਉਂਕਿ ਹਰ ਚੀਜ਼ ਦੇ ਵਿੱਚ ਉਂਗਲੀ ਤੇ ਮਧਾਣੀ ਤੁਸੀਂ ਪਾਉਣੀ ਹੈ। ਉਹੀ ਗੱਲ ਨਾ, ਗੱਲ ਫਿਰ ਵਕਤ ਤੇ ਆ ਜਾਂਦੀ ਹੈ। ਚਲੋ, ਸ਼ੁੱਕਰ ਜਾ ਰਿਹਾ ਜੀ ਮਿਥੁਨ ਰਾਸ਼ੀ ਵਿੱਚ ਤਕਰੀਬਨ ਅੱਜ ਸਵੇਰੇ ਅੱਠ ਵੱਜ ਕੇ ਛਪੰਜਾ ਮਿੰਟ ਤੇ, ਯਾਨੀ ਕਿ ਕਿੰਨੀ ਤਰੀਕ ਨੂੰ? ਛੱਬੀ ਤਰੀਕ ਨੂੰ। ਛੱਬੀ ਤਰੀਕ ਨੂੰ ਸਵੇਰੇ ਅੱਠ ਵੱਜ ਕੇ ਛਪੰਜਾ ਮਿੰਟ ਤੇ ਸ਼ੁੱਕਰ ਜਾਏਗਾ ਮਿਥੁਨ ਰਾਸ਼ੀ ਵਿੱਚ। ਚੰਦਰਮਾ ਤਕਰੀਬਨ ਕਰਕ ਰਾਸ਼ੀ ਵਿੱਚ ਹੀ ਸ਼ਾਮ ਨੂੰ ਤਿੰਨ ਵੱਜ ਕੇ ਬਵੰਜਾ ਮਿੰਟ ਤੋਂ ਜਾਏਗਾ ਸਿੰਘ ਰਾਸ਼ੀ ਵਿੱਚ। ਜੋ ਗ੍ਰਹਿ ਨੇ ਇਹ ਕੁਛ ਕੁਛ ਦੇਰ ਬਾਅਦ ਕਿਸੇ ਕਿਸੇ ਜਗ੍ਹਾ ਤੇ ਰਾਸ਼ੀ ਪਰਿਵਰਤਨ ਕਰਕੇ ਆਪਣਾ ਆਪਣਾ ਸਥਾਨ ਚੇਂਜ ਕਰਦੇ ਰਹਿੰਦੇ ਆ। ਜਿਸ ਰਾਸ਼ੀ 'ਚ ਜਾਂਦੇ ਆ, ਜਿਸ ਵੀ ਘਰ ਰਾਸ਼ੀ 'ਚ ਜਾਂਦੇ ਆ, ਉਸ ਵਿੱਚ ਉਸ ਦਾ ਟਾਈਮ ਵਕਤ ਉਸ ਅਨੁਸਾਰ ਹੀ ਨਿਕਲਦਾ ਹੈ ਜਿਸ ਜਗ੍ਹਾ ਤੇ ਬੈਠਦੇ ਆ। ਜਿੱਦਾਂ ਹੁਣ ਅੱਜ ਛੱਬੀ ਛੱਬੀ ਤਰੀਕ ਤੋਂ ਮਿਥੁਨ ਰਾਸ਼ੀ ਵਿੱਚ ਜਾਏਗਾ, ਮਿਥੁਨ ਜੁਲਾਈ 'ਚ, ਜੁਲਾਈ ਹੈ ਨਾ, ਛੱਬੀ ਜੁਲਾਈ ਤੋਂ ਤੀਹ ਅਗਸਤ ਤੱਕ, ਤੀਹ ਅਗਸਤ ਤੱਕ ਮਿਥੁਨ ਰਾਸ਼ੀ ਵਿੱਚ ਬੈਠੇਗਾ। ਤੇ ਮਿਥੁਨ ਰਾਸ਼ੀ ਵਿੱਚ ਪਹਿਲਾਂ ਤੋਂ ਬ੍ਰਹਿਸਪਤ ਬਿਰਾਜਮਾਨ, ਬ੍ਰਹਿਸਪਤ ਤੇ ਗੁਰੂ ਦਾ ਯੋਗ ਬਣੇਗਾ। ਸ਼ੁੱਕਰ ਤੇ ਗੁਰੂ ਦੀ ਯੁਤੀ ਦਾ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ ਲੌਜੀਕਲੀ, ਠੀਕ ਆ। ਚਲੋ ਜਾਣਦੇ ਹਾਂ ਆਪਾਂ ਸਿਤਾਰਿਆਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਿੱਦਾਂ ਦਾ ਰਹੇਗਾ ਸ਼ੁੱਕਰ ਤੇ ਬ੍ਰਹਿਸਪਤ ਦਾ ਯੋਗ। ਨਾਲ ਹੀ ਅੱਜ ਸ਼ਨੀਵਾਰ ਵਾਲੇ ਦਿਨ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਨੌ ਵਜੇ ਤੋਂ ਸਾਢੇ ਦਸ ਵਜੇ ਤੱਕ ਹੀ ਆ, ਠੀਕ ਆ। ਇਹ ਰਾਹੂ ਕਾਲ ਦੇ ਟਾਈਮ ਦੇ ਵਿੱਚ ਕੋਈ ਨਵਾਂ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ, ਬਾਕੀ ਕੋਈ ਵਹਿਮ ਵਾਲੀ ਗੱਲ ਨਹੀਂ ਹੈ, ਚੰਗਾ।
ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ, ਧਨ ਦਾ ਮਾਲਕ ਗਿਆ ਤੀਜੇ ਸਥਾਨ ਵਿੱਚ। ਤੀਜਾ ਖਾਨਾ ਕਿੱਥੇ ਆ? ਸਰਕਲ ਦਾ। ਸਰਕਲ ਵੱਲੋਂ ਪੈਸਾ ਇਕੱਠਾ ਕਰਨ ਬਾਰੇ ਸੋਚ ਰਹੇ ਹੋ ਤੁਸੀਂ। ਜੋ ਦਿੱਤਾ ਸੀ ਉਸ ਨੂੰ ਮੰਗਣ ਦੀ ਤੁਹਾਡੀ ਹੁਣ ਇਹ ਇੱਛਾ ਹੋਊਗੀ ਕਿ ਲਿਆ ਜਾਵੇ, ਉਹਨਾਂ ਨੂੰ ਕਿਹਾ ਜਾਵੇ, ਗੱਲ ਕੀਤੀ ਜਾਵੇ। ਚਲੋ ਸਿਤਾਰੇ ਚੰਗੇ ਆ, ਧਨ ਬਿਜ਼ਨਸ ਕੰਮਕਾਰ ਠੀਕ ਠਾਕ ਜਿਹਾ ਜਾਏਗਾ ਤੇ ਥੋੜੀ ਬਹੁਤੀ ਪਰੇਸ਼ਾਨੀ ਜ਼ਰੂਰ, ਪਰ ਤਕਰੀਬਨ ਸਰੀਰਕ ਤੌਰ ਤੇ ਪਰੇਸ਼ਾਨੀ ਜ਼ਿਆਦਾ ਹੋ ਸਕਦੀ ਹੈ, ਨੱਕ ਦੀ, ਅੱਖਾਂ ਦੀ ਪ੍ਰੋਬਲਮ ਤੰਗ ਕਰ ਸਕਦੀ ਆ। ਸ਼ੁੱਕਰ ਤੀਜੇ ਆ, ਸ਼ੁੱਕਰ ਤੁਹਾਡਾ ਜੋ ਹੈ ਇਹ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ, ਇਹ ਤੁਹਾਡੇ ਜੋ ਦੇਖਿਆ ਜਾਵੇ ਤਾਂ ਧਨ ਸਥਾਨ ਦਾ ਮਾਲਕ ਹੈ। ਤਾਂ ਛੋਟੇ ਵੱਡੇ ਭਾਈ ਭੈਣ ਨਾਲ ਧਨ ਪਿੱਛੇ ਕੋਈ ਕਲਾ ਕਲੇਸ਼ ਨਹੀਂ ਕਰਨੀ, ਆਪਣੀ ਜੀਵਨ ਸਾਥੀ ਦੀ ਸਿਹਤ ਦੀ ਧਿਆਨ ਰੱਖਣਾ ਹੈ। ਤੀਜੀ ਗੱਲ ਇਹ ਹੈ ਕਿ ਕਪੂਰ ਦੀ ਟਿੱਕੀ ਆਪਣੇ ਕੋਲ ਰੱਖ ਲਓ ਜਦੋਂ ਤੱਕ ਸ਼ੁੱਕਰ ਬ੍ਰਹਿਸਪਤ ਦਾ ਯੋਗ ਬਣੇਗਾ। ਵੈਸੇ ਬ੍ਰਹਿਸਪਤ ਆਪਣੇ ਘਰ ਨੂੰ ਦੇਖ ਰਿਹਾ ਨੌਵੇਂ ਨੰਬਰ ਦੀ ਰਾਸ਼ੀ ਨੂੰ, ਤੇ ਨਾਲ ਹੁਣ ਸ਼ੁੱਕਰ ਵੀ ਦੇਖੇਗਾ, ਧਨ ਵੀ ਦੇਖੇਗਾ, ਕਿਸਮਤ ਤੇ ਪ੍ਰਾਊਡ ਕਰਨਾ ਬਣਦਾ ਹੈ, ਬਣ ਵੀ ਜਾਏਗਾ, ਠੀਕ ਹੈ। ਤਾਂ ਪ੍ਰਾਪਰਟੀ ਸੰਬੰਧੀ ਕੋਈ ਸੇਲ ਕਰਨੀ ਹੈ ਤਾਂ ਉਹਦੇ ਲਈ ਵੀ ਇਹ ਸਿਤਾਰੇ ਸ਼ੁਭ ਹੋਏ ਤੁਹਾਡੇ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬਹੁਤ ਅੱਛਾ, ਸ਼ੁੱਕਰ ਬ੍ਰਹਿਸਪਤ ਦੇ ਨਾਲ ਬੈਠਾ। ਬ੍ਰਹਿਸਪਤ ਭਾਵੇਂ ਮਿੱਤਰ ਨਹੀਂ ਹੈ, ਪਰ ਮਿਥੁਨ ਦੇ ਮਿਥੁਨ ਰਾਸ਼ੀ 'ਚ ਗਿਆ, ਬੁੱਧ ਦੇ ਘਰ 'ਚ ਗਿਆ, ਤਾਂ ਬੁੱਧ ਤੇ ਸ਼ੁੱਕਰ ਮਿੱਤਰ ਹੀ ਨੇ, ਤਾਂ ਇਸ ਕਰਕੇ ਤੁਹਾਡਾ ਕੰਮ ਵੀ ਚੱਲਿਆ, ਪੈਸਾ ਵੀ ਆਇਆ, ਰੁਕਿਆ ਹੋਇਆ ਸ਼ੇਅਰ ਮਾਰਕੀਟ ਵਿੱਚ ਪੈਸਾ ਤੁਹਾਨੂੰ ਰਿਟਰਨ ਆਉਣ ਲੱਗੀ, ਤੁਹਾਨੂੰ ਖੁਸ਼ੀ ਹੋਈ ਕਿਉਂਕਿ ਤੁਸੀਂ ਆਪ ਧਨ ਸਥਾਨ 'ਚ ਬੈਠ ਕੇ ਧਨ ਦੇ ਮਸਲੇ ਹੱਲ ਕਰਨ ਲਈ ਕੀਤੇ ਯਤਨ ਸਫਲ ਹੋਣ ਲੱਗੇ। ਆਲੂ ਗਾਂ ਨੂੰ ਪਾਉਣਾ, ਰੋਟੀ ਗਾਂ ਨੂੰ ਪਾਉਣਾ, ਇਸ ਸ਼ੁੱਕਰ ਦੇ ਰਾਸ਼ੀ ਪਰਿਵਰਤਨ ਦਾ ਉਪਾਅ ਰਹੇਗਾ ਤੁਹਾਡਾ। ਜਦੋਂ ਤੱਕ ਇਹ ਸ਼ੁੱਕਰ ਇੱਥੇ ਬਿਰਾਜਮਾਨ ਹੈ ਉਦੋਂ ਤੱਕ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਗਨ ਚ ਆ ਗਿਆ ਬਾਰ੍ਹਵੇਂ ਖਾਨੇ ਦਾ ਮਾਲਕ। ਇੱਕ ਤਾਂ ਥੋੜਾ ਸਿਰ ਦਰਦ ਤੋਂ ਬਚ ਕੇ ਰਹੋ, ਦੂਜਾ ਮੋਟਾਪੇ ਦੇ ਲਈ ਥੋੜੀ ਐਕਸਰਸਾਈਜ਼ ਕਰਨੀ ਸ਼ੁਰੂ ਕਰੋ, ਤੀਜਾ ਸ਼ੁੱਕਰ ਤੁਹਾਡੀ ਪਰਸਨੈਲਿਟੀ ਨੂੰ ਅੱਛਾ ਕਰਨ ਲਈ ਜੋ ਤੁਸੀਂ ਕਹਿ ਰਹੇ ਹੋ ਕਿ ਮੈਂ ਆਹ ਕਰਨਾ, ਮੈਂ ਉਹ ਕਰਨਾ, ਉਹ ਵਧੀਆ ਹੈ। ਸ਼ਾਪਿੰਗ ਲਈ ਵੀ ਚੰਗਾ ਹੈ, ਕੰਮ ਕਾਰ ਲਈ ਵੀ ਚੰਗਾ ਹੈ ਤੇ ਲਗਜ਼ਰੀ ਗੱਡੀ ਮਕਾਨ ਖਰੀਦਣ ਲਈ ਵੀ ਇਹ ਸ਼ੁੱਕਰ ਲਗਨ ਵਿੱਚ ਅੱਛਾ ਰਹੇਗਾ। ਹਾਂ, ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲਿਆਂ ਦੇ ਸਿਤਾਰੇ ਜ਼ਿਆਦਾ ਅੱਛੇ ਨੇ ਇਸ ਟਾਈਮ ਤੇ। ਇਹ ਸ਼ੁੱਕਰ ਤੁਹਾਡਾ ਨੇਮ ਫੇਮ ਵਧਾਏਗਾ ਤੇ ਕੰਮ ਕਾਰ ਲਈ ਵੀ ਅੱਛਾ ਹੁੰਦਾ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਮਿੱਤਰ ਨਹੀਂ ਹੈ, ਗਿਆਰ੍ਹਵੇਂ ਖਾਨੇ ਦਾ ਮਾਲਕ ਹੈ, ਬਾਰ੍ਹਵੇਂ ਸਥਾਨ ਵਿੱਚ ਗਿਆ। ਪੈਸਾ ਦਿੱਤਾ ਹੋਇਆ ਵਾਪਸ ਮੁੜਨ ਦੇ ਆਸਾਰ ਘਟਣਗੇ, ਪਰੇਸ਼ਾਨੀਆਂ ਥੋੜ੍ਹੀਆਂ ਜਿਹੀਆਂ ਵਧਣਗੀਆਂ। ਪ੍ਰੇਮ ਸੰਬੰਧਾਂ ਲਈ ਸ਼ੁੱਕਰ ਪੂਰੀ ਤਰ੍ਹਾਂ ਨਾਲ ਤੁਹਾਨੂੰ ਅੱਛਾ ਰੱਖੇਗਾ, ਵਿਆਹ ਸ਼ਾਦੀ ਲਈ ਅੱਛਾ ਰੱਖੇਗਾ, ਕੰਮਕਾਰ ਲਈ ਅੱਛਾ ਰੱਖੇਗਾ, ਪਰ ਪਰੇਸ਼ਾਨੀ ਜ਼ਿਆਦਾ ਉੱਥੇ ਵਧੇਗੀ ਜਿੱਥੇ ਤੁਸੀਂ ਧਨ ਦਿੱਤਾ, ਪ੍ਰੋਫਿਟ ਲਈ ਪੈਸਾ ਦਿੱਤਾ ਤੇ ਉਹ ਕੋਈ ਨਾ ਕੋਈ ਨੁਕਸਾਨ ਹੋ ਸਕਦਾ, ਬਸ ਇਹ ਧਿਆਨ ਰੱਖਣਾ। ਗਰੀਬੀ ਅਮੀਰੀ ਤਾਂ ਚਲੋ ਤੁਹਾਡੀ ਮਿਹਨਤ ਤੇ ਕੰਮ ਅਨੁਸਾਰ ਹੀ ਹੁੰਦੀ ਹੈ, ਪਰ ਪੈਸੇ ਦਾ ਲੈਣ ਦੇਣ ਬੜਾ ਧਿਆਨ ਨਾਲ ਕਰਨਾ ਹੈ। ਭਾਵੇਂ ਉਹ ਤੁਸੀਂ ਕਿਤੇ ਕੰਮ ਕਰਦੇ ਹੋ, ਜਿਵੇਂ ਵੀ ਕਰਦੇ ਹੋ, ਤਾਂ ਹਲਕੇ 'ਚ ਨਹੀਂ ਲੈਣਾ ਕਿ ਚੱਲ ਕੋਈ ਨਾ ਫੇਰ ਦੇ ਦੇਈਂ। ਨਹੀਂ ਜੀ, ਆਪਣਾ ਕੰਮ ਤੇ ਆਪਣੀ ਮਿਹਨਤ ਦਾ ਪੂਰੀ ਤਰ੍ਹਾਂ ਨਾਲ ਫਲ ਲੈਣਾ ਤੁਹਾਡਾ ਤੁਹਾਡਾ ਕਰਮ ਹੈ। ਸੂਰਜ ਬੁੱਧ ਲਗਨ 'ਚ ਬੇਸ਼ੱਕ ਸੱਚਾਈ ਪਸੰਦ ਹੋ ਤੁਸੀਂ, ਅੱਛੇ ਸਿਤਾਰੇ ਚੱਲ ਰਹੇ ਆ ਤੁਹਾਡੇ, ਪਰ ਕਪੂਰ ਦੀ ਟਿੱਕੀ ਤੁਸੀਂ ਵੀ ਕੋਲ ਰੱਖ ਸਕਦੇ ਹੋ। ਵਾਈਟ ਕਰੀਮ ਕਲਰ ਦਾ ਰੁਮਾਲ ਆਪਣੇ ਕੋਲ, ਉਹਦੇ ਤੇ ਇਤਰ ਛਿੜਕ ਕੇ ਰੱਖ ਲਓ, ਚੰਗਾ ਫਲ ਮਿਲੇਗਾ। ਪੁਰਾਣੇ ਦੋਸਤ ਮਿੱਤਰਾਂ ਨਾਲ ਗੱਲਬਾਤ ਵੀ ਹੋ ਜਾਏਗੀ।
ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਗਿਆ ਇਨਕਮ ਸਥਾਨ ਵਿੱਚ, ਮਾਲਕ ਹੈ ਜੀ ਤੁਹਾਡੇ ਦਸਵੇਂ ਖਾਨੇ ਦਾ ਤੇ ਤੁਹਾਡੇ ਪਰਾਕਰਮ ਸਥਾਨ ਦਾ। ਚਲੋ, ਸਰਕਾਰੀ ਤੌਰ ਤੇ ਰੁਕਿਆ ਹੋਇਆ ਪੈਸਾ ਮਿਲ ਸਕਦਾ ਹੈ। ਪਿਤਾ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ। ਜ਼ਿਆਦਾ ਕੰਮਕਾਰ ਜੋ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਨਵਾਂ ਕੰਮ ਐਡੀਸ਼ਨ ਕਰਨ ਲਈ ਸਮਾਂ ਇਹ ਚੰਗਾ ਹੋ ਗਿਆ। ਇਨਕਮ ਸਥਾਨ ਵਿੱਚ ਬ੍ਰਹਿਸਪਤ ਵੀ ਬਿਰਾਜਮਾਨ ਹੈ, ਸ਼ੁੱਕਰ ਵੀ ਬਿਰਾਜਮਾਨ ਹੈ, ਪਰ ਨਾਲ ਹੀ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਜੋ ਤੁਹਾਡਾ ਅੱਗੇ ਵਧਾਉਣ ਬਾਰੇ ਸੋਚ ਰਹੇ ਹੋ ਤਾਂ ਮਾਤਾ ਪਿਤਾ ਦੀ ਸਲਾਹ ਤੋਂ ਬਿਨਾਂ ਅੱਗੇ ਨਹੀਂ ਵਧਣਾ ਚਾਹੀਦਾ, ਠੀਕ ਹੈ। ਧਿਆਨ ਰੱਖਣ ਵਾਲੀ ਗੱਲ ਇਹ ਵੀ ਆ ਕਿ ਸ਼ੁੱਕਰ ਤੇ ਬ੍ਰਹਿਸਪਤ ਦੀ ਯੁਤੀ ਨੂੰ ਸ਼ੁਭ ਕਰਨ ਦੇ ਲਈ ਇੱਕ ਤਾਂ ਭੇਤ ਨਾ ਕਿਸੇ ਨੂੰ ਦਿਓ, ਨਜ਼ਰਾਂ ਤੋਂ ਬਚੋ ਤੇ ਉਸ ਤੋਂ ਜ਼ਿਆਦਾ ਜ਼ਰੂਰੀ ਰਸੋਈ 'ਚ ਬੈਠ ਕੇ ਖਾਣਾ ਖਾਂਦੇ ਰਹੋ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਜੋ ਗ੍ਰਹਿ ਨੇ, ਜੋ ਸਿਤਾਰੇ ਨੇ, ਸ਼ੁੱਕਰ ਗਿਆ ਜੀ ਤੁਹਾਡੇ ਦਸਵੇਂ ਸਥਾਨ ਵਿੱਚ, ਕਿਸਮਤ ਦਾ ਮਾਲਿਕ, ਚੰਗਾ ਹੋਇਆ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਦਸਵੇਂ ਜਾ ਕੇ ਸ਼ੁੱਕਰ ਬ੍ਰਹਿਸਪਤ ਦੀ ਯੁਤੀ ਜੋ ਹੈ ਉਹ ਚੌਥੇ ਖਾਨੇ ਨੂੰ ਦੇਖੇਗੀ। ਤਾਂ ਇੱਕ ਤਾਂ ਤੁਸੀਂ ਕਾਫੀ ਦੇਰ ਤੋਂ ਗੱਡੀ ਲੈਣ ਬਾਰੇ ਸੋਚ ਰਹੇ ਸੀ, ਉਹ ਲਈ ਜਾਏਗੀ। ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਘਰ ਵਿੱਚ ਕੋਈ ਫੰਕਸ਼ਨ ਵਗੈਰਾ, ਕਿਤੇ ਬਾਹਰ ਜਾਣ ਦੀ ਯੋਜਨਾ ਬਣੀ, ਉਹਦੇ ਲਈ ਵੀ ਸਿਤਾਰੇ ਤੁਹਾਡੇ ਚੰਗੇ ਹੋਏ। ਤੇ ਨਾਲ ਸ਼ੁੱਕਰ ਦੇ ਲਈ ਤੁਸੀਂ ਗਾਂ ਨੂੰ ਵੀ ਰੋਟੀ ਪਾਉਣੀ ਹੈ ਤੇ ਕਪੂ ਘਿਓ ਜਾਂ ਕਪੂਰ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ, ਕਿਉਂਕਿ ਦੂਜੇ ਖਾਨੇ ਦਾ ਮਾਲਕ ਹੈ ਤੇ ਤੁਹਾਡੀ ਕਿਸਮਤ ਸਥਾਨ ਦਾ ਮਾਲਕ ਹੈ। ਆਪਣੇ ਤੋਂ ਅੱਗੇ ਗਿਆ, ਪਿੱਛੇ ਥੋੜਾ ਗਿਆ, ਸ਼ੋਭੀ ਕਰੇਗਾ, ਅੱਗੇ ਹੀ ਵਧੋਗੇ ਤੁਸੀਂ, ਕੋਈ ਨੁਕਸਾਨ ਵਾਲੀ ਗੱਲਬਾਤ ਹੈ ਨਹੀਂ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਨੂੰ ਜ਼ਿਆਦਾ ਸਾਹ ਆਇਆ। ਅੱਠਵੇਂ ਸਥਾਨ ਚੋਂ ਨਿਕਲ ਕੇ ਜੋ ਸ਼ੁੱਕਰ ਹੈ ਇਹ ਗਿਆ ਜੀ ਤੁਹਾਡੇ ਨੌਵੇਂ ਸਥਾਨ ਵਿੱਚ, ਹਨਾ। ਨੌਵੇਂ ਸਥਾਨ 'ਚ ਜਾਣ ਤੇ ਸ਼ੁੱਕਰ ਕਿਸਮਤ ਦੇ ਜੋ ਭਰੋਸਾ ਹੈ ਉਹ ਵਧੇਗਾ ਤੁਹਾਡਾ, ਤੇ ਕਿਉਂਕਿ ਪੰਜਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਵੀ ਦੇਖੇਗਾ, ਕੌਨਫੀਡੈਂਸ ਵੀ ਵਧੇਗਾ। ਹੁਣ ਕੋਈ ਕਿਸੇ ਦੀ ਸਿਹਤ ਖਰਾਬ ਸੀ ਪਰਿਵਾਰ ਵਿੱਚ ਤਾਂ ਉਹ ਹੁਣ ਠੀਕ ਹੁੰਦੀ ਜਾਏਗੀ, ਠੀਕ ਹੈ। ਗਾਂ ਨੂੰ ਰੋਟੀ ਪਾਣੀ ਬੰਦ ਨਹੀਂ ਕਰਨੀ, ਜਵਾਰ ਵਗੈਰਾ ਗਾਂ ਨੂੰ ਖਿਲਾ ਸਕਦੇ ਹੋ। ਕੰਮਕਾਰ ਦੀ ਸਥਿਤੀ ਠੀਕ ਰਵੇ ਤਾਂ ਇਤਰ ਕੰਨਾਂ ਪਿੱਛੇ ਲਗਾਉਣਾ ਜ਼ਰੂਰੀ ਹੋ ਗਿਆ ਹੁਣ ਤੁਹਾਡੇ। ਵੈਲ ਡਰੈਸ ਰਹਿਣਾ, ਖੂਬ ਸਾਰਾ ਪਰਫਿਊਮ ਲੈਣਾ, ਵਾਈਟ ਕਰੀਮ ਕਲਰ ਜ਼ਿਆਦਾ ਪਾਉਣਾ ਤੇ ਇਹਦੇ ਨਾਲ ਸਿਤਾਰਿਆਂ ਦਾ ਹੋਰ ਸ਼ੁਭ ਫਲ ਮਿਲ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸੱਤਵੇਂ ਖਾਨੇ ਦਾ ਮਾਲਕ ਗਿਆ ਅੱਠਵੇਂ ਖਾਨੇ ਵਿੱਚ। ਹੁਣ ਤੁਸੀਂ ਦੇਖੋ, ਬਾਰ੍ਹਵੇਂ ਖਾਨੇ ਦਾ ਮਾਲਕ ਵੀ ਅੱਠਵੇਂ ਖਾਨੇ ਵਿੱਚ ਤੁਹਾਡੇ ਧਨ ਸਥਾਨ ਨਾਲ ਬੈਠਾ। ਧਨ ਦੇ ਡੁੱਬਣ ਦੇ ਡਰਨ ਕੁਝ ਅਸਾਰ ਵੱਧ ਸਕਦੇ ਆ, ਚੋਰੀ ਹੋਣ ਦਾ ਡਰ ਜਿਹਾ ਬੈਠੇਗਾ, ਕਿਉਂਕਿ ਅੱਠਵੇਂ ਸਥਾਨ ਵਿੱਚ ਬਿਜ਼ਨਸ ਕੰਮਕਾਰ ਚਲਾ ਗਿਆ। ਚਲੋ, ਜੋ ਤੁਸੀਂ ਸੋਚੋਗੇ ਉਹ ਉਦਾਂ ਦੀ ਹੀ ਸਥਿਤੀ ਹੋ ਜਾਏਗੀ, ਤਾਂ ਪੋਜ਼ਿਟਿਵ ਹੀ ਸੋਚਣਾ ਹੈ। ਸਕਿਨ ਪ੍ਰੋਬਲਮ ਥੋੜਾ ਧਿਆਨ ਰੱਖਣਾ, ਸਕਿਨ ਪ੍ਰੋਬਲਮ ਤੰਗ ਕਰੇਗੀ, ਛੋਟੀ ਛੋਟੀਆਂ ਫਿੰਸੀਆਂ ਹੋ ਗਈਆਂ, ਖਾਰਸ ਹੋ ਗਈ, ਹਨਾ, ਇਹ ਇਹ ਥੋੜਾ ਰਹਿ ਸਕਦਾ ਹੈ। ਤੁਹਾਡੇ ਮਾਤਾ ਪਿਤਾ ਦੇ ਲਈ ਚੰਗਾ, ਤੁਹਾਡੇ ਲਈ ਵੀ ਚੰਗਾ, ਕਿਉਂਕਿ ਸ਼ੁੱਕਰ ਧਨ ਸਥਾਨ ਨੂੰ ਦੇਖੇਗਾ ਪਰ ਖਰਚੇ ਜ਼ਿਆਦਾ ਕਰਾਏਗਾ। ਲੱਗੇਗਾ ਕਿ ਇੱਕਦਮ ਸਾਰਾ ਹੀ ਪੈਸਾ ਲੱਗ ਗਿਆ, ਕਿਤੇ ਜਗ੍ਹਾ ਤੇ ਖਰਚਾ ਹੋ ਗਿਆ। ਕਿਤੇ ਪ੍ਰਾਪਰਟੀ ਦੇਖਣ ਬਾਰੇ ਸੋਚ ਰਹੇ ਹੋ, ਉਹ ਕਰ ਸਕਦੇ ਹੋ। ਕੋਈ ਗੱਡੀ ਮਕਾਨ ਲੈਣਾ, ਉਹਦੇ ਬਾਰੇ ਸੋਚ, ਮਤਲਬ ਪੈਸਾ ਜੋ ਸੇਵ ਕੀਤਾ ਤਾਂ ਉਹ ਇਹ ਸ਼ੁੱਕਰ ਥੋੜੇ ਖਰਚੇ ਵੱਡੇ ਤੁਹਾਡੇ ਕਰਵਾ ਸਕਦਾ ਹੈ। ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ ਇਸ ਇਸ ਸ਼ੁੱਕਰ ਦੇ ਰਾਸ਼ੀ ਪਰਿਵਰਤਨ ਦਾ ਉਪਾਅ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਅੱਛਾ ਹੋ ਗਿਆ, ਇਨਕਮ ਦਾ ਮਾਲਕ ਸੱਤਵੇਂ ਖਾਨੇ ਵਿੱਚ ਚਲਾ ਗਿਆ। ਨਵਾਂ ਬਿਜ਼ਨਸ ਕਰਨ ਬਾਰੇ ਸੋਚੇ ਤੁਸੀਂ, ਹੁਣ ਉਹ ਤੁਹਾਡਾ ਚੱਲ ਵੀ ਪਏਗਾ ਤੇ ਹੱਥ ਵੀ ਲੱਗੇਗਾ। ਦੂਜੀ ਗੱਲ ਇਹ ਆ ਕਿ ਦਿਮਾਗੀ ਟੈਨਸ਼ਨ ਹਜੇ ਰਵੇਗੀ, ਹਜੇ ਹੋਰ ਜ਼ਿਆਦਾ ਦਿਨ ਰਹਿ ਸਕਦੀ ਆ। ਪੇਟ ਸੰਬੰਧੀ ਪਰੇਸ਼ਾਨੀ ਵੀ ਰਵੇਗੀ, ਪਰ ਸ਼ੁੱਕਰ ਬ੍ਰਹਿਸਪਤ ਦੀ ਯੁਤੀ ਕੰਮਕਾਰ ਨੂੰ ਬਿਲਕੁਲ ਠੀਕ ਕਰਾਉਣ ਦੇ ਲਈ ਤੁਹਾਡੇ ਕੀਤੇ ਯਤਨ ਬਿਲਕੁਲ ਸਹੀ ਹੋ ਜਾਣਗੇ। ਇੰਟਿਊਸ਼ਨ ਦਾ ਫਾਇਦਾ ਲਓ, ਧੋਖੇ ਤੋਂ ਬਚੋ ਤਾਂ ਜ਼ਿਆਦਾ ਵਧੀਆ। ਜਲਦਬਾਜ਼ੀ ਬਿਲਕੁਲ ਨਾ ਕਰਿਓ ਇਸ ਟਾਈਮ ਤੇ। ਤੇ ਬ੍ਰਹਿਸਪਤ ਸ਼ੁੱਕਰ ਵੈਸੇ ਇੱਕ ਇੱਕ ਮੰਨਿਆ ਜਾਂਦਾ ਗੁਰੂਆਂ ਦਾ ਦੇਵਤਾ ਤੇ ਇੱਕ ਮੰਨਿਆ ਜਾਂਦਾ ਰਾਖਸ਼ਾਂ ਦਾ, ਬਣਦੀ ਕੋਈ ਨਹੀਂ, ਆਪਣੀ ਆਪਣੀ ਕੈਟਾਗਰੀ ਹੈ ਹਰ ਗ੍ਰਹਿ ਦੀ। ਤਾਂ ਤੁਸੀਂ ਕੀ ਕਰਨਾ ਹੈ, ਇਹਨਾਂ ਦੇ ਉਲਝੇਵੇਂ ਵਿੱਚ ਪੈਣ ਦੀ ਬਜਾਏ ਸ਼ੁੱਕਰ ਤੇ ਬ੍ਰਹਿਸਪਤ ਦੋਨਾਂ ਨੂੰ ਸ਼ੁਭ ਰੱਖਣਾ ਹੈ। ਸ਼ੁੱਕਰ ਦੀ ਗਾਂ ਤੇ ਬ੍ਰਹਿਸਪਤ ਦਾ ਪੀਲਾ ਰੰਗ, ਯਾਨੀ ਕਿ ਪੀਲੇ ਲੱਡੂ ਗਾਂ ਨੂੰ ਖਿਲਾ ਸਕਦੇ ਹੋ। ਕੈਪਰੀਕੋਰਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਸੂਰਜ, ਬੁੱਧ ਤੇ ਚੰਦਰ ਬੈਠੇ ਸੱਤਵੇਂ ਸਥਾਨ ਵਿੱਚ ਤੇ ਗ੍ਰਹਿਾਂ ਦੇ ਮੁਤਾਬਕ ਸ਼ੁੱਕਰ ਤੇ ਬ੍ਰਹਿਸਪਤ ਛੇਵੇਂ ਸਥਾਨ ਵਿੱਚ, ਯਾਨੀ ਸ਼ੁੱਕਰ ਗਿਆ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ, ਜੋ ਸਰਕਾਰ ਦਾ ਮਾਲਕ ਹੈ, ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਬੈਠ ਗਿਆ ਮਕਰ ਰਾਸ਼ੀ ਵਾਲਿਆਂ ਦੇ। ਹੁਣ ਦੇਖੋ, ਸਰਕਾਰ ਛੇਵੇਂ ਸਥਾਨ ਵਿੱਚ ਚਲੇਗੀ ਤੇ ਸਰਕਾਰੀ ਤੌਰ ਤੇ ਲੱਗੀਆਂ ਹੋਈਆਂ ਉਮੀਦਾਂ ਕਈ ਵਾਰੀ ਉਲਝੇਵੇਂ ਵਧਾ ਦਿੰਦੀਆਂ ਨੇ। ਤਾਂ ਇਸ ਕਰਕੇ ਸਰਕਾਰੀ ਕਿਸੇ ਬੰਦੇ ਤੇ, ਸਰਕਾਰੀ ਕੋਈ ਚਿੱਠੀ ਤੇ ਕਿਸੇ ਤੇ ਭਰੋਸਾ ਜ਼ਿਆਦਾ ਕਰਨਾ ਨਹੀਂ, ਉਹਦਾ ਬੜੇ ਜੈਨੂਅਨ ਤਰੀਕੇ ਨਾਲ ਰਿਪਲਾਈ ਕਰਨਾ ਤੇ ਉਹਨੂੰ ਹਲਕੇ 'ਚ ਵੀ ਨਹੀਂ ਲੈਣਾ, ਹਨਾ। ਤੇ ਸਰਕਾਰੀ ਤੌਰ ਤੇ ਚੱਲ ਰਹੇ ਉਲਝੇਵੇਂ ਤੇ ਰਿਲੈਕਸ ਨਹੀਂ ਮਿਲੇਗੀ ਤੁਹਾਨੂੰ। ਚਾਂਦੀ ਤੁਸੀਂ ਆਪਣੇ ਕੋਲ ਰੱਖ ਲੈਣੀ ਹੈ, ਗਊਸ਼ਾਲਾ ਹਰਾ ਚਾਰਾ ਪਾਉਂਦੇ ਰਹਿਣਾ ਹੈ, ਆਪਣੇ ਇਸ਼ਟ ਤੇ ਆਪਣੇ ਜਿਹਨੂੰ ਵੀ ਤੁਸੀਂ ਮੰਨਦੇ ਹੋ ਉੱਤੇ ਭਰੋਸਾ ਰੱਖਣਾ ਹੈ ਤੇ ਮੈਡੀਟੇਸ਼ਨ ਕਰਨੀ ਹੈ ਤਾਂ ਕਿ ਛੇਵੇਂ ਇੱਥੇ ਬੈਠੇ ਹੋਏ ਗ੍ਰਹਿ ਤੈਨੂੰ ਰੋਗ, ਬਿਮਾਰੀ, ਚਿੰਤਾ ਤੁਹਾਨੂੰ ਨਾ ਦੇਣ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਲਈ ਸ਼ੁੱਕਰ ਤੁਹਾਡੇ ਸੁੱਖ ਸਥਾਨ ਦਾ ਮਾਲਕ, ਸ਼ੁੱਕਰ ਤੁਹਾਡੀ ਕਿਸਮਤ ਦਾ ਮਾਲਕ ਗਿਆ ਸੋਚ ਸਥਾਨ ਵਿੱਚ, ਅੱਛਾ ਹੋ ਗਿਆ। ਸੋਚ ਅੱਛੀ, ਬ੍ਰਾਂਡ ਅੱਛਾ ਤੇ ਲੁੱਕ ਵੀ ਅੱਛੀ ਹੋ ਹੀ ਜਾਂਦੀ ਹੈ, ਹਨਾ, ਕਹਿਣ ਦਾ ਮਤਲਬ ਇਹ ਹੈ। ਤਾਂ ਔਲਾਦ ਲਈ ਸਿਤਾਰੇ ਚੰਗੇ, ਔਲਾਦ ਪ੍ਰਾਪਤੀ ਲਈ ਚੰਗੇ, ਕੰਮਕਾਰ ਲਈ ਚੰਗੇ। ਪ੍ਰੈਗਨੈਂਸੀ ਵਗੈਰਾ ਨਹੀਂ ਹੋ ਰਹੀ ਸੀ ਕਾਫੀ ਦੇਰ ਤੋਂ, ਉਹ ਹੋ ਸਕਦੀ ਆ। ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਾ ਵਧੀ, ਸ਼ੁੱਕਰ ਇੱਥੇ ਇਹ ਕਰੇਗਾ। ਪੁਰਾਣੇ ਦੋਸਤ ਮਿੱਤਰਾਂ ਨਾਲ ਨਾਰਾਜ਼ਗੀ ਚੱਲ ਰਹੀ ਸੀ, ਪ੍ਰੇਮ ਸੰਬੰਧਾਂ ਵਿੱਚ ਦੂਰੀਆਂ ਸੀ, ਉਹ ਬਿਲਕੁਲ ਠੀਕ ਹੋ ਜਾਣਗੀਆਂ। ਲਿਕੁਇਡ ਚੀਜ਼ਾਂ ਦਾ ਸੇਵਨ ਯਾਨੀ ਲੱਸੀ ਵਗੈਰਾ ਦਾ ਸੇਵਨ ਜ਼ਿਆਦਾ ਕਰਨਾ, ਪਾਣੀ ਜ਼ਿਆਦਾ ਪੀਣਾ, ਨਹੀਂ ਤਾਂ ਪੇਟ ਸੰਬੰਧੀ ਪਰੇਸ਼ਾਨੀ ਕੋਈ ਨਾ ਕੋਈ ਰਹਿ ਸਕਦੀ ਹੈ। ਤਾਂ ਕੁੰਭ ਰਾਸ਼ੀ ਵਾਲਿਆਂ ਦੇ ਕਿਉਂਕਿ ਦੇਖਿਆ ਜਾਵੇ ਤਾਂ ਰਾਹੂ ਦੀ ਵੀ ਪੰਜਵੀਂ ਦ੍ਰਿਸ਼ਟੀ ਹਰ ਰਾਸ਼ੀ ਤੇ ਪੈਣੀ ਹੈ, ਪਰ ਤੁਹਾਡੇ ਕਿਉਂਕਿ ਲਗਨ ਤੋਂ ਬੈਠੇ ਹੋਏ ਰਾਹੂ ਦੀ ਪੈਣੀ ਹੈ, ਤਾਂ ਇਸ ਕਰਕੇ ਆਪਣੇ ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰਨੇ ਆ, ਲੜਾਈ ਝਗੜਾ ਘੱਟ ਕਰਨਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਨੂੰ ਵੀ ਵਾਹਨ ਸੁੱਖ ਮਿਲੇਗਾ, ਮਕਾਨ ਸੁੱਖ ਮਿਲੇਗਾ, ਕੰਮ ਕਾਰ ਅੱਛਾ ਰਹੇਗਾ, ਉਲਝੇਵੇਂ ਘਟਣਗੇ ਤੇ ਨਾਲ ਚੱਲ ਰਹੀ ਕਾਫੀ ਦੇਰ ਤੋਂ ਕੋਈ ਪਰੇਸ਼ਾਨੀ, ਟੈਨਸ਼ਨ ਦਾ ਹੱਲ ਤੁਹਾਨੂੰ ਮਿਲ ਜਾਏਗਾ। ਪਰਿਵਾਰ ਦਾ ਸਾਥ ਤੁਹਾਡੇ ਉਲਝੇਵਿਆਂ ਨੂੰ ਘੱਟ ਕਰਨ ਲਈ ਵਧੀਆ ਸਾਬਤ ਹੋਏਗਾ। ਮਾਤਾ ਪਿਤਾ ਦਾ ਸਾਥ ਐਨਰਜੀ ਨੂੰ ਵਧਾਏਗਾ। ਵਿਦੇਸ਼ ਜਾਣ ਬਾਰੇ ਸੋਚ ਰਹੇ ਸੀ ਤਾਂ ਵੀਜ਼ਾ ਲੱਗ ਜਾਏਗਾ। ਸਿਤਾਰੇ ਚੰਗੇ ਆ, ਕੋਈ ਕੋਈ ਐ ਨਹੀਂ ਕਹਿ ਸਕਦੇ ਆਪਾਂ ਨੁਕਸਾਨ ਵਾਲੀ ਗੱਲ ਹੈ। ਪਰ ਮੇਨ ਗੱਲ ਜਿਹੜੀ ਇਹ ਆ ਕਿ ਸ਼ਨੀ ਲਗਨ ਵਿੱਚ ਹੈ, ਤਾਂ ਉਹਦੇ ਲਈ ਆਪਣੇ ਭੇਤ ਨਹੀਂ ਦੇਣੇ। ਦੂਜੀ ਗੱਲ ਕਿ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਹੈ, ਉਹਨਾਂ ਦੀ ਸਿਹਤ ਦੀ ਵਜ੍ਹਾ ਨਾਲ ਹਸਪਤਾਲ ਦੇ ਚੱਕਰ, ਸਿਰ 'ਚ ਦਰਦ ਵਗੈਰਾ ਰਹਿ ਸਕਦਾ। ਤੇ ਤੀਜੀ ਗੱਲ ਇਹ ਹੈ ਕਿ ਧਾਰਮਿਕ ਫੰਕਸ਼ਨ ਕਰਾਉਣ ਲਈ ਘਰ 'ਚ ਐਲ ਈ ਡੀ ਵਗੈਰਾ ਲੈਣ ਲਈ, ਏਸੀ, ਕਦੇ ਕੁਛ ਵੀ ਖਰੀਦਣ ਲਈ ਸਿਤਾਰੇ ਚੰਗੇ। ਘਰ 'ਚ ਟੁੱਟ ਭੱਜ ਦਾ ਕੋਈ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਸਿਤਾਰੇ ਤੁਹਾਡੇ ਹਜੇ ਬਿਲਕੁਲ ਸਹੀ ਚੱਲਦੇ ਪਏ ਆ। ਤਾਂ ਕੀ ਕਰਨਾ ਜੀ ਤੁਸੀਂ ਇਹਦਾ ਉਪਾਅ ਕਰਨ ਦੇ ਲਈ? ਕਿਤੇ ਚੌਥਾ ਖਾਨਾ ਘਰ ਮਕਾਨ ਦਾ, ਤਾਂ ਘਰ 'ਚ ਤੁਸੀਂ ਆੜੂ ਦਾ ਪੇੜ ਲਗਾ ਸਕਦੇ ਹੋ, ਫਲਾਂ ਦਾ ਕੋਈ ਵੀ ਪੇੜ ਲਗਾ ਸਕਦੇ ਹੋ, ਅਮਰੂਦ ਲਗਾ ਸਕਦੇ ਹੋ, ਘਰ ਤੋਂ ਬਾਹਰ ਵੀ ਲਗਾ ਸਕਦੇ ਹੋ। ਉਸ ਨੂੰ ਪਾਣੀ ਦਿਓ, ਚਲਾਓ, ਫਲ ਲੱਗਣਗੇ, ਵਧੀਆ ਰਹੇਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਸ਼ੁਭ ਕਰ ਸਕਦੇ ਹਾਂ। ਕਿਸੇ ਨੇ ਕੁਐਸਚਨ ਪੁੱਛਿਆ ਸੀ ਕਿ ਤਕਰੀਬਨ ਸ਼ਨੀਵਾਰ ਨੂੰ ਨਾਰੀਅਲ ਤੇ ਬਦਾਮ ਸ਼ਨੀ ਮੰਦਰ ਰੱਖਣੇ ਚਾਹੀਦੇ ਨੇ ਜਾਂ ਫਿਰ ਸ਼ਿਵਲਿੰਗ ਤੇ? ਦੇਖੋ, ਸ਼ਨੀਵਾਰ ਨੂੰ ਬਦਾਮ ਜੋ ਤੁਸੀਂ ਰੱਖਣੇ ਆ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਸ਼ਨੀ ਜੋ ਆਪਾਂ ਸ਼ਿਵਲਿੰਗ ਕਹਿੰਦੇ ਆ, ਉਹ ਸ਼ਨੀ ਦਾ ਹੀ ਬਣਿਆ ਹੁੰਦਾ, ਪੱਥਰ ਦਾ ਹੀ ਹੈ, ਤੇ ਉਹਦੇ ਤੇ ਉਹ ਕੱਚੀ ਲੱਸੀ ਪਾਉਣ ਦੀ ਜਿਹੜਾ ਆਪਾਂ ਲੌਜਿਕ ਦੱਸਿਆ ਸੀ ਤੁਹਾਨੂੰ। ਤੇ ਇਹ ਹੁਣ ਗੱਲ ਹੋਈ ਆ, ਤੁਸੀਂ ਕਿਹਾ ਹੈ ਕਿ ਬਦਾਮ ਸ਼ਨੀ ਮੰਦਰ ਰੱਖਣੇ ਚਾਹੀਦੇ ਆ ਕਿ ਸ਼ਿਵਲਿੰਗ ਤੇ, ਕਿਤੇ ਵੀ ਰੱਖ ਸਕਦੇ ਹੋ। ਗੱਲ ਸਾਡੇ ਉਹੀ ਗੱਲ ਵਿਸ਼ਵਾਸ ਦੀ ਹੈ, ਬਸ ਤੁਸੀਂ ਇੱਕ ਲਿਫਾਫੇ 'ਚ ਪਾਣੀ ਆ, ਉਹ ਚੀਜ਼ ਉੱਥੇ ਰੱਖ ਆਉਣੀ ਹੈ। ਤੇ ਇਹ ਨਹੀਂ ਕਿ ਮੈਂ ਉਹਦੇ ਕੋਲ ਰੱਖਾਂਗਾ, ਉਹਦੇ ਉੱਤੇ ਰੱਖਾਂਗੇ, ਉਹਦੇ ਸਾਈਡ ਤੇ ਰੱਖਾਂਗੇ ਤਾਂ ਕੋਈ ਜ਼ਿਆਦਾ ਪ੍ਰਭਾਵ ਪੈਣਾ। ਸ਼ਨੀ ਮੰਦਰ ਵੀ ਰੱਖ ਸਕਦੇ ਹੋ, ਸ਼ਿਵਲਿੰਗ ਤੇ ਰੱਖਣ ਨਾਲ ਜ਼ਿਆਦਾ ਅੱਛਾ ਪ੍ਰਭਾਵ ਪੈਂਦਾ ਹੈ, ਕਿਉਂਕਿ ਚੰਦਰ ਮਨ ਦਾ ਕਾਰਕ ਹੈ ਤੇ ਜੋ ਸ਼ਿਵਲਿੰਗ ਹੈ ਉਹ ਵੀ ਚੰਦਰ ਦਾ ਹੀ ਬਣਿਆ, ਤੇ ਨਾਲ ਸ਼ਨੀ ਚੰਦਰ ਦੀ ਯੁਤੀ ਦਾ ਵੀ ਇਸ ਤਰ੍ਹਾਂ ਨਾਲ ਪ੍ਰਭਾਵ ਪੈ ਜਾਂਦਾ, ਅੱਛਾ ਹੋ ਜਾਂਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।